ਸਵਾਗਤ ਹੈ ਭੰਗੂ ਪ੍ਪੋਰਟੀ ਬਠਿੰਡਾ ਤੇ ਤੁਹਾਡਾ ਸਾਰਿਆਂ ਦਾ। ਸੋ ਅੱਜ ਜਿਹੜੀ ਕੋਠੀ ਆਪਾਂ ਵੇਖਣ ਜਾ ਰਹੇ ਹਾਂ, ਬਹੁਤ ਹੀ ਸ਼ਾਨਦਾਰ ਜਿਹੜੀ ਆ ਕੋਠੀ ਆ ਤੇ ਬਹੁਤ ਹੀ ਸੋਹਣਾ ਇਸ ਕੋਠੀ ਦਾ ਜਿਹੜਾ ਕੰਮ ਆ ਉਹ ਹੋਇਆ ਵੀ ਆ। ਸੋ ਬਹੁਤ ਹੀ ਖੁੱਲ੍ਹਾ ਡੁੱਲ੍ਹਾ ਜਿਹੜਾ ਇਸ ਕੋਠੀ ਦਾ ਪੋਰਚ ਹੈਗਾ, ਬਹੁਤ ਹੀ ਸੋਹਣਾ ਐਲੀਵੇਸ਼ਨ ਆ। ਸੋ ਕੋਠੀ ਵੇਖ ਕੇ ਤੁਹਾਨੂੰ ਵੀ ਜਿਹੜੀ ਆ ਪਸੰਦ ਆਊਗੀ। ਬਹੁਤ ਹੀ ਸੋਹਣਾ ਜਿਹੜਾ ਕੋਠੀ ਦਾ ਜਿਹੜਾ ਕੰਮ ਆ ਹੋਇਆ ਵੀ ਆ। ਸੋ ਇਸ ਵੇਲੇ ਆਪਾਂ ਐਂਟਰ ਕਰ ਰਹੇ ਹਾਂ ਕਿਚਨ ਦੇ ਵਿੱਚ। ਸੋ ਕਿਚਨ ਜਿਹੜੀ ਆ ਬਹੁਤ ਹੀ ਇੰਪੋਰਟਡ ਬਣੀ ਹੋਈ ਹੈ, ਬਹੁਤ ਹੀ ਸੋਹਣਾ ਕੰਮ ਜਿਹੜਾ ਹੋਇਆ ਵੀ। ਆਲ ਓਵਰ ਕੋਠੀ ਜਿਹੜੀ ਆ ਬਹੁਤ ਹੀ ਸ਼ਾਨਦਾਰ ਆ। ਡਾਊਨ ਸੀਲਿੰਗ ਤੁਸੀਂ ਦੇਖ ਸਕਦੇ ਹੋ। ਡੋਰ ਵਿੰਡੋ ਦੀ ਗੱਲ ਕਰੀਏ ਤਾਂ ਉਹ ਵੀ ਬਹੁਤ ਸ਼ਾਨਦਾਰ ਜਿਹੜੇ ਆ ਹੋਏ ਵੀ ਆ। ਦੋ ਬੈੱਡਰੂਮ ਆ, ਅਟੈਚ ਵਾਸ਼ਰੂਮ ਆ, ਕਬਰਡ ਬਣਿਆ ਹੋਇਆ, ਬੈੱਡਰੂਮ ਬਣਿਆ ਹੋਇਆ, ਫੁੱਲ ਫਰਨੀਚਰ ਕੋਠੀ ਤੁਹਾਡੇ ਵਾਸਤੇ ਲੈ ਕੇ ਆਏ ਆ। ਸੋ ਜੇਕਰ ਤੁਸੀਂ ਇਹ ਕੋਠੀ ਨੂੰ ਖਰੀਦਣਾ ਹੋਵੇ, ਜੋ ਵੀ ਤੁਸੀਂ ਡਿਸਪਲੇ ਤੇ ਨੰਬਰ ਦੇਖ ਰਹੇ ਹੋ, ਉੱਥੇ ਕੰਟੈਕਟ ਕਰਕੇ ਇਸ ਕੋਠੀ ਨੂੰ ਜਿਹੜਾ ਤੁਸੀਂ ਖਰੀਦ ਸਕਦੇ ਹੋ। ਸੋ ਦੋਨਾਂ ਬੈੱਡਰੂਮਾਂ ਦੇ ਨਾਲ ਵਾਸ਼ਰੂਮ ਜਿਹੜੇ ਆ ਅਟੈਚ ਆ, ਨਾਲ ਡਰੈਸਿੰਗ ਜਿਹੜੀ ਆ ਉਹ ਵੀ ਬਣੀ ਹੋਈ ਆ ਤੇ ਬਹੁਤ ਹੀ ਸੋਹਣੀ ਕੋਠੀ ਤੁਹਾਡੇ ਵਾਸਤੇ ਲੈ ਕੇ ਆਏ ਆ। ਰੇਟ ਦੀ ਗੱਲ ਕਰੀਏ ਤਾਂ ਇੱਕ ਕਰੋੜ ਦਸ ਲੱਖ ਰੁਪਈਆ ਡਿਮਾਂਡ ਕੀਤੀ ਹੈ, ਬਾਕੀ ਮੌਕੇ ਤੇ ਛੂਟ ਹੋ ਜਾਊਗੀ। ਸੋ ਇਸ ਵੇਲੇ ਆਪਾਂ ਦੂਸਰੇ ਬੈੱਡਰੂਮ ਦੇ ਵਿੱਚ ਐਂਟਰ ਕਰ ਚੁੱਕੇ ਹਾਂ। ਵਾਸ਼ਰੂਮ ਦੋਨਾਂ ਬੈੱਡਰੂਮਾਂ ਦੇ ਨਾਲ ਜਿਹੜੇ ਆ ਅਟੈਚ ਹੈਗੇ ਆ, ਨਾਲ ਡਰੈਸਿੰਗ ਜਿਹੜੀ ਆ ਉਹ ਦਿੱਤੀ ਹੋਈ ਆ ਔਰ ਬਹੁਤ ਹੀ ਸੋਹਣਾ ਜਿਹੜਾ ਕੰਮ ਹੋਇਆ ਵੀ ਆ ਇਸ ਕੋਠੀ ਦਾ। ਮਾਡਲ ਟਾਊਨ ਫੇਸ ਥ੍ਰੀ ਦੇ ਨਾਲ ਜਿਹੜਾ ਜੁਝਾਰ ਨਗਰ ਦੇ ਵਿੱਚ ਇਹ ਕੋਠੀ ਹੈ। ਸੋ ਫਸਟ ਫਲੋਰ ਤੇ ਵੀ ਬਹੁਤ ਹੀ ਸੋਹਣਾ ਜਿਹੜਾ ਪੋਰਸ਼ਨ ਆ ਉਹ ਬਣਿਆ ਹੋਇਆ। ਇਹ ਕਿਚਨ ਤੁਸੀਂ ਜਿਹੜੀ ਆ ਦੇਖ ਰਹੇ ਹੋ। ਸੋ ਇੱਕ ਕਰੋੜ ਦਸ ਲੱਖ ਰੁਪਈਆ ਡਿਮਾਂਡ ਆ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜਾਊਗੀ। ਸੋ ਮਿਲਦੇ ਹਾਂ ਜੀ ਫਿਰ ਅਗਲੀ ਵੀਡੀਓ ਵਿੱਚ। ਤੁਸੀਂ ਵੀ ਅਗਰ ਐਡ ਕਰਵਾਉਣੀ ਚਾਹੁੰਦੇ ਹੋ ਤਾਂ ਐਡ ਜਿਹੜੀ ਫ੍ਰੀ ਆਫ ਕੋਸਟ ਆਪਾਂ ਕਰਦੇ ਹਾਂ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।